ਜੀ ਕੀ ਫਤਿਹ।
ਹਾਂਜੀ ਬਾਈ ਜੀ, ਅੱਜ ਇੱਕ ਸਾਲ ਪੂਰਾ ਹੋਇਆ ਮੋਰਚੇ ਨੂੰ, ਕੀ ਕਹਿਣਾ ਇਸ ਬਾਰੇ ਜੀ?
ਅੱਜ
ਦੇਖੋ, ਅੱਜ ਇੱਕ ਸਾਲ ਪੂਰਾ ਹੋਣ ਤੇ ਇੱਥੇ ਮਹਾਪੰਚਾਇਤ ਕੀਤੀ ਜਾ ਰਹੀ ਸ਼ੰਭੂ ਬਾਰਡਰ ਤੇ।
ਪੂਰਾ ਸਾਲ ਹੋ ਗਿਆ ਸਾਨੂੰ ਸ਼ੰਭੂ, ਖਨੌਰੀ, ਰਤਨਪੁਰਾ ਬਾਰਡਰਾਂ ਦੇ ਉੱਤੇ ਆਪਣੇ ਹੱਕਾਂ ਦੀ ਪ੍ਰਾਪਤੀ ਲਈ ਸੰਘਰਸ਼ ਕਰਦਿਆਂ, ਪਰ ਕੇਂਦਰ ਦੇ ਵਿੱਚ ਬੈਠੀ ਬੀਜੇਪੀ ਸਰਕਾਰ ਜਿਹੜੀ ਹੈ, ਜਿਹਦਾ ਪ੍ਰਧਾਨ ਮੰਤਰੀ ਆਪਣੇ ਆਪ ਨੂੰ ਵਿਸ਼ਵ ਗੁਰੂ ਕਹਾਉਂਦਾ, ਪਰ ਇਹਨਾਂ ਦੀਆਂ ਨਲਾਇਕੀਆਂ ਕਾਰਨ ਭਾਰਤ ਜਿਹੜਾ ਵਿਸ਼ਵ ਦੇ ਵਿੱਚ ਜਿਹੜਾ ਭਾਰਤ ਦਾ ਕੱਦ ਹੈ, ਉਹ ਘਟਦਾ ਜਾ ਰਿਹਾ, ਕਿਉਂਕਿ ਤੁਸੀਂ ਦੇਖਿਆ ਬਾਹਰਲਿਆਂ ਦੇਸ਼ਾਂ ਵਿੱਚ ਵੀ ਕਿਸਾਨ ਭਰਾਵਾਂ ਨੇ ਸੜਕਾਂ ਦੇ ਉੱਤੇ ਆ ਕੇ ਟਰੈਕਟਰ ਮਾਰਚ ਕੀਤੇ ਆ, ਕਿਸਾਨ ਅੰਦੋਲਨ ਚੱਲਦੇ ਆ ਉੱਥੇ ਵੀ।
ਇਹ ਭਾਰਤ ਸਰਕਾਰ ਨੂੰ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਇੱਕ ਸਾਲ ਹੋਣ ਤੇ ਵੀ ਪੂਰਾ ਹੋਣ ਤੇ ਵੀ ਕਿਸਾਨਾਂ ਦੇ ਵਿੱਚ ਉਹੀ ਜੋਸ਼, ਉਹੀ ਰੋਹ ਸਰਕਾਰ ਪ੍ਰਤੀ। ਸਰਕਾਰ ਨੂੰ ਚਾਹੀਦਾ ਹੈ ਕਿ ਤੁਰੰਤ ਜਿਹੜੀਆਂ ਸਾਡੀਆਂ ਜਿੰਨੀਆਂ ਮੰਗਾਂ ਨੇ, ਸਾਡਾ ਡਿਮਾਂਡ ਚਾਰਟਰ ਗਿਆ ਹੋਇਆ, ਉਹਨਾਂ ਤੇ ਤੁਰੰਤ ਫੈਸਲਾ ਲਵੇ, ਕਿਸਾਨਾਂ ਨੂੰ ਸੁੱਖ ਸ਼ਾਂਤੀ ਨਾਲ ਘਰੇ ਭੇਜੇ। ਨਹੀਂ ਤੇ ਇੱਕ ਸਾਲ ਹੋਣ ਤੇ ਵੀ ਇੰਨਾ ਹੀ ਜੋਸ਼ ਹੈ। ਸਰਕਾਰ ਇੱਕ ਸਾਲ ਬਿਠਾਉਣਾ ਚਾਹੁੰਦੀ ਹੈ, ਦੋ ਸਾਲ ਬਿਠਾਉਣਾ ਚਾਹੁੰਦੀ ਹੈ, ਤਿੰਨ ਸਾਲ ਬਿਠਾਉਣਾ ਚਾਹੁੰਦੀ ਹੈ, ਇਹ ਸਰਕਾਰ ਤੇ ਡਿਪੈਂਡ ਹੈ। ਸੋ ਇਹ ਅੱਜ ਦੀ ਜਿਹੜੀ ਮਹਾਪੰਚਾਇਤ ਕੱਲ੍ਹ ਖਨੌਰੀ ਸੀ, ਅੱਜ ਇੱਥੇ ਸ਼ੰਭੂ ਤੇ ਹੈ, ਗਿਆਰਾਂ ਤਰੀਕ ਦੀ ਰਤਨਪੁਰਾ ਸੀ। ਸੋ ਇੱਕ ਸਾਲ ਪੂਰਾ ਹੋਣ ਤੇ ਵੀ ਕਿਸਾਨ ਜਿਹੜੇ ਉਸੇ ਤਰੀਕੇ ਦੇ ਨਾਲ ਡਟੇ ਹੋਏ ਨੇ। ਸੋ ਇਸੇ ਤਰੀਕੇ ਨਾਲ ਡਟੇ ਹੋਣ ਡਟੇ ਰਹਿਣਗੇ ਔਰ ਮੰਗਾਂ ਦੀ ਪੂਰਤੀ ਤੱਕ ਕਿਸਾਨ ਇਸੇ ਤਰੀਕੇ ਨਾਲ ਜੋਸ਼ ਦੇ ਨਾਲ ਡਟੇ ਰਹਿਣਗੇ।
ਪਰ ਜਦੋਂ ਅਸੀਂ ਇੱਧਰ ਦਿੱਲੀ ਵੱਲ ਨੂੰ ਵਧਣਾ ਸੀ ਪਿਛਲੇ ਸਾਲ ਤੇਰਾਂ ਫਰਵਰੀ ਵੀਹ ਸੌ ਚੌਵੀ ਨੂੰ,
ਪ੍ਰਧਾਨ ਜੀ, ਜਿਸ ਤਰ੍ਹਾਂ ਇੱਕ ਸਾਲ ਪੂਰਾ ਹੋਇਆ, ਇੱਕ ਸਾਲ ਵਿੱਚ ਕਿੰਨਾ ਕੁ ਖੋਇਆ, ਕਿੰਨਾ ਕੁ ਪਾਇਆ, ਅੱਜ ਦਾ ਕੀ
ਦੇਖੋ,
ਉਹਦੇ ਤੋਂ ਪਹਿਲਾਂ
ਕ- ਕੀ ਕਹਿਣਾ ਹੈ?
ਇਹਦੇ ਵਿੱਚ ਲਗਭਗ ਸਾਡੇ ਪੰਜਾਹ ਤੋਂ ਵੱਧ ਜਿਹੜੇ ਕਿਸਾਨ ਹੁਣ ਤੱਕ ਸ਼ਹੀਦ ਹੋ ਚੁੱਕੇ ਹੈ।
ਅਸੀਂ ਜਿਹੜਾ ਜੰਡਿਆਲਾ ਗੁਰੂ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਤੇ ਪਹਿਲੀ ਵੱਡੀ ਮਹਾਪੰਚਾਇਤ ਕੀਤੀ, ਦੂਜੀ ਬਰਨਾਲੇ ਦੇ ਵਿੱਚ।
ਇਹ ਜਿਹੜਾ ਸਭ ਤੋਂ ਵੱਡਾ ਨੁਕਸਾਨ ਹੋਇਆ ਸਾਡਾ, ਔਰ ਬਹੁਤ ਸਾਰੇ ਇੰਜਰਡ ਹੋਏ ਨੇ, ਪਰ ਇਹਦੇ ਵਿੱਚ ਪਾਇਆ ਬਹੁਤ ਕੁਛ ਹੈ।
ਤੇ ਜਦੋਂ ਅਸੀਂ ਐਲਾਨ ਕੀਤਾ ਕਿ ਅਸੀਂ ਤੇਰਾਂ ਫਰਵਰੀ ਨੂੰ ਦਿੱਲੀ ਵੱਲ ਨੂੰ ਜਾਵਾਂਗੇ, ਤਾਂ ਉਸ ਤੇਰਾਂ ਫਰਵਰੀ ਤੋਂ ਛੇ ਸੱਤ ਦਿਨ ਪਹਿਲਾਂ ਹੀ ਆ ਸ਼ੰਭੂ ਬਾਰਡਰ ਦੇ ਉੱਤੇ, ਖਨੌਰੀ ਬਾਰਡਰ ਦੇ ਉੱਤੇ, ਰਤਨਪੁਰਾ ਬਾਰਡਰਾਂ ਦੇ ਉੱਤੇ ਜਿਹੜੇ ਸੀਮੈਂਟ ਦੇ ਬੈਰੀਕੇਡ ਲਾ ਦਿੱਤੇ ਗਏ, ਕਿੱਲਾਂ ਲਾ ਦਿੱਤੀਆਂ ਗਈਆਂ, ਆ ਤਾਰਾਂ ਲਾ ਦਿੱਤੀਆਂ ਗਈਆਂ ਕੰਡਿਆਲੀਆਂ, ਜਦੋਂ ਕਿ ਇਹ ਕਿੱਲਾਂ, ਤਾਰਾਂ ਤੇ ਸੀਮੈਂਟ ਦੇ ਬੈਰੀਕੇਡ ਸਾਡੇ ਨਾਲ ਲੱਗਦੀ ਸਰਹੱਦ ਜਿਹੜੀ ਪਾਕਿਸਤਾਨ ਦੀ ਹੈ, ਉਹਦੇ ਉੱਤੇ ਵੀ ਸੀਮੈਂਟ ਦੀਆਂ ਕੰਧਾਂ ਨਹੀਂ ਕੱਢੀਆਂ
ਜਿਵੇਂ ਕਿ ਤੁਸੀਂ ਦੇਖਿਆ ਹੋਊ, ਲੋਕ ਸਭਾ ਦੇ ਵਿੱਚ ਹਰ ਇੱਕ ਦੇ ਜਿਹੜੇ ਪੋਲੀਟੀਕਲ ਪਾਰਟੀਆਂ ਸੀ, ਹਰ ਇੱਕ ਦੇ ਚੋਣ ਮਨੋਰਥ ਪੱਤਰ ਤੇ ਐਮਐਸਪੀ ਨੰਬਰ ਇੱਕ ਤੇ ਸੀ। ਇਸੇ ਤਰੀਕੇ ਨਾਲ ਸੰਸਦ ਮੈਂਬਰਾਂ ਦੀ ਕਮੇਟੀ ਬਣਾਈ ਗਈ, ਉਹਨਾਂ ਨੇ ਰਿਪੋਰਟ ਦਿੱਤੀ ਆ, ਐਮਐਸਪੀ ਦੇ ਫੇਵਰ 'ਚ ਦਿੱਤੀ ਹੈ, ਜਿਹਦੇ ਚੇਅਰਮੈਨ ਸੀ ਚਰਨਜੀਤ ਚੰਨੀ ਜੀ। ਇਸੇ ਤਰੀਕੇ ਨਾਲ ਸੁਪਰੀਮ ਕੋਰਟ ਦੇ ਨੰਬਰ ਇੱਕ ਤੇ ਮੁੱਦਾ ਹੈ। ਸੁਪਰੀਮ ਕੋਰਟ ਨੇ ਕਮੇਟੀ ਬਣਾਈ ਔਰ ਉਸ ਕਮੇਟੀ ਨੇ ਜਿਹੜੇ ਮਾਹਰ ਸੀਗੇ, ਉਹਨਾਂ ਨੇ ਵੀ ਐਮਐਸਪੀ ਤੇ ਗਰੰਟੀ ਕਾਨੂੰਨ ਦੀ ਡਿਮਾਂਡ ਰੱਖੀ ਹੈ ਸੁਪਰੀਮ ਕੋਰਟ ਦੇ ਵਿੱਚ। ਸੋ ਇਸ ਤਰੀਕੇ ਦੇ ਨਾਲ ਮੈਂ ਸਮਝਦਾ ਕਿ ਇਹ ਵੱਡੀਆਂ ਪ੍ਰਾਪਤੀਆਂ ਨੇ ਇਸ ਅੰਦੋਲਨ ਦੀਆਂ ਕਿ ਐਮਐਸਪੀ ਅੱਜ ਨੰਬਰ ਇੱਕ ਤੇ ਹੈ।
ਅ, ਕੀ ਲੱਗਦਾ ਹੈ, ਜਿਹੜਾ ਬਜਟ ਦੇ ਵਿੱਚ ਤਾਂ ਕੁਝ ਨਹੀਂ ਦਿੱਤਾ ਗਿਆ, ਪਰ ਹੁਣ ਕੱਲ ਮੀਟਿੰਗ ਹੋਣੀ ਹੈ, ਕਿ ਐਮਐਸਪੀ ਮਿਲੇਗੀ ਜਾਂ ਫਿਰ ਦੁਬਾਰਾ ਜਿਹੜਾ ਹੈ ਇਸੇ ਤਰ੍ਹਾਂ ਕਿਸਾਨਾਂ ਨੂੰ ਲਾਰਾ ਲਾ ਕੇ ਭੇਜਿਆ ਜਾਵੇਗਾ?
ਗਈਆਂ। ਸਾਡਾ ਸੰਵਿਧਾਨ ਸਾਨੂੰ ਇਹ ਅਧਿਕਾਰ ਦਿੰਦਾ ਕਿ ਅਸੀਂ ਆਪਣੇ ਹੱਕਾਂ ਦੀ ਪ੍ਰਾਪਤੀ ਲਈ ਦਿੱਲੀ ਜਾ ਕੇ ਆਪਣੀ ਗੱਲ ਰੱਖ ਸਕੀਏ।
ਦੇਖੋ, ਜੇ ਸਰਕਾਰ ਨੇ ਐਮਐਸਪੀ ਦੇ ਗਰੰਟੀ ਕਾਨੂੰਨ ਬਣਾਉਣਾ, ਬਜਟ ਦਾ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ।
ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਐਮਐਲਏ ਤੇ ਮੰਤਰੀ ਬਹਿੰਦੇ ਆ, ਦੇਸ਼ ਦੀ ਸੰਸਦ ਦੇ ਵਿੱਚ ਪੰਜ ਸੌ ਤਰਤਾਲੀ ਜਿਹੜੇ ਐਮਪੀ ਬਹਿੰਦੇ ਆ, ਉਹ ਲੋਕਾਂ ਦੀ ਇੱਕ ਇੱਕ ਵੋਟ ਦੇ ਨਾਲ ਚੁਣੇ ਹੁੰਦੇ ਆ।
ਸਰਕਾਰ ਆਪਣੇ ਜਿਹੜੀ ਕੈਬਨਿਟ ਦੇ ਵਿੱਚ ਪਾਸ ਕਰਕੇ ਇਹਨੂੰ ਸੰਸਦ 'ਚ ਲਿਆ ਕੇ ਪਾਸ ਕਰ ਸਕਦੀ ਹੈ, ਔਰ ਇਹਦੇ ਵਾਸਤੇ ਫਿਰ ਅਰੇਂਜ ਕੀਤੇ ਜਾਂਦੇ ਹੁੰਦੇ ਨੇ। ਜਿਵੇਂ ਕਿ ਅੱਠਵਾਂ ਪੇ ਕਮਿਸ਼ਨ ਲਾਗੂ ਕੀਤਾ, ਉਹ ਕਿਤੇ ਬਜਟ ਦਾ ਅਨਾਉਂਸ ਨਹੀਂ ਕੀਤਾ, ਤੇ ਉਹਦੇ ਵਾਸਤੇ ਉਹ ਲਾਗੂ ਹੋਣਾ, ਉਹਦੀਆਂ ਤਿਆਰੀਆਂ ਕਰਨੀਆਂ।
ਉਹ ਇਸ ਕਰਕੇ ਚੁਣੇ ਜਾਂਦੇ ਆ ਕਿ ਸਾਡੇ ਬੱਚਿਆਂ ਨੂੰ ਜਿਹੜਾ ਆ ਸਿਹਤ, ਸਿੱਖਿਆ, ਸਾਡੇ ਬਜ਼ੁਰਗਾਂ ਨੂੰ ਜਿਹੜਾ ਆ ਸਿਹਤ, ਬੱਚਿਆਂ ਨੂੰ ਸਿੱਖਿਆ ਤੇ ਨੌਜਵਾਨ ਬੱਚਿਆਂ ਨੂੰ ਰੁਜ਼ਗਾਰ ਮਿਲ ਸਕੇ।
ਇਸੇ ਤਰੀਕੇ ਦੇ ਨਾਲ ਕਿਸਾਨਾਂ ਦੇ ਜਿਹੜਾ ਐਮਐਸਪੀ ਗਰੰਟੀ ਕਾਨੂੰਨ ਬਣਾਉਣਾ, ਉਹਦੀਆਂ ਤਿਆਰੀਆਂ ਕਰਨੀਆਂ, ਉਹਦੇ ਵਾਸਤੇ ਜੋ ਕੁਝ ਸੁੱਖ ਸਾਧਨ ਚਾਹੀਦੇ ਨੇ ਉਹ ਤਿਆਰ ਕਰਨੇ, ਉਹ ਸਰਕਾਰ ਕੋਲ ਲੰਬਾ ਸਮਾਂ ਹੁੰਦਾ, ਸਰਕਾਰ ਬਣਾ ਸਕਦੀ ਹੈ।
ਸੋ ਦੇਸ਼ ਦੇ ਖਜ਼ਾਨੇ ਦੇ ਵਿੱਚ ਜਿਹੜਾ ਇੱਕ ਇੱਕ ਰੁਪਈਆ ਟੈਕਸ ਦਾ ਜਾਂਦਾ,
ਇਹਦੇ ਨਾਲ ਬਜਟ ਦਾ ਕੋਈ ਲੈਣਾ ਦੇਣਾ ਨਹੀਂ। ਸਰਕਾਰ ਚਾਹੇ ਤੇ ਕੱਲ੍ਹ ਐਮਐਸਪੀ ਤੇ ਗਰੰਟੀ ਕਾਨੂੰਨ ਬਣਾ ਦੇਵੇ।
ਅੱਜ ਦੀ ਮਹਾਂ ਪੰਚਾਇਤ ਵਿੱਚ ਕੀ ਵੱਡੇ ਐਲਾਨ ਹੋ ਸਕਦੇ ਆ ਜੀ ਤੁਹਾਡੇ?
ਜਿੱਥੋਂ ਇਹ ਵੱਡੀਆਂ ਗੱਡੀਆਂ ਲਾਲ ਬੱਤੀਆਂ ਵਾਲੀਆਂ ਲਾ ਕੇ ਘੁੰਮਦੇ ਆ, ਸਾਡਾ ਤੁਹਾਡਾ ਪੈਸਾ ਹੁੰਦਾ।
ਨਹੀਂ, ਅੱਜ ਤੇ ਕੇਵਲ ਉਹੀ ਐਲਾਨ ਨੇ ਜਿਹੜੇ ਆਲਰੇਡੀ ਸਾਡੇ ਕੀਤੇ ਹੋਏ ਨੇ ਵੀ ਜੇਕਰ ਸਰਕਾਰ ਜਿਹੜੀ ਹੈ ਉਹ ਕੱਲ੍ਹ ਪੋਜ਼ਿਟਿਵ ਨਹੀਂ ਆਉਂਦੀ, ਸਾਨੂੰ ਲੱਗਦਾ ਕਿ ਸਰਕਾਰ ਜਿਹੜੀ ਆ ਉਹ ਪੋਜ਼ਿਟਿਵ ਰੁਖ ਨਹੀਂ ਲੈ ਕੇ ਆ ਰਹੀ, ਫਿਰ ਸਾਡਾ ਜਿਹੜਾ ਪੱਚੀ ਤਰੀਕ ਨੂੰ ਅਸੀਂ ਅਨਾਉਂਸ ਕੀਤਾ ਹੋਇਆ ਇੱਕ ਸੌ ਇੱਕ ਕਿਸਾਨ ਜਿਹੜਾ ਕਿਸਾਨਾਂ ਦਾ ਜਥਾ ਅੱਗੇ ਜਾਣਾ, ਉਹ ਅਸੀਂ ਭੇਜਾਂਗੇ।
ਸੋ ਇਸ ਕਰਕੇ ਆ ਜਿਹੜੀਆਂ ਬਾਰਾਂ ਮੰਗਾਂ ਸਾਡੀਆਂ, ਇਹਦੇ ਵਿੱਚ ਸਭ ਤੋਂ ਪਹਿਲਾਂ ਫਸਲਾਂ ਦਾ ਗਰੰਟੀ ਕਾਨੂੰਨ, ਜਿਹੜਾ ਮੋਦੀ ਨੇ ਵੀਹ ਸੌ ਚੌਵੀ ਦੇ ਵਿੱਚ ਇਹ ਗੱਲ ਮੰਨੀ ਸੀ ਮੈਂ ਬਣਾਵਾਂਗਾ।
ਸੋ ਅਨਾਉਂਸਮੈਂਟਾਂ ਇਹੀ ਹੋਣਗੀਆਂ ਕਿ ਸਰਕਾਰ ਜਿਹੜੀ ਆ ਤੁਰੰਤ ਜਿਹੜੀਆਂ ਸਾਡੀਆਂ ਮੰਗਾਂ ਮੰਨੇ ਤਾਂ ਕਿਸਾਨਾਂ ਨੂੰ ਸੁੱਖ ਸ਼ਾਂਤੀ ਘਰੇ ਭੇਜੇ।
ਦੂਜੇ ਨੰਬਰ ਤੇ ਕਰਜ਼ਾ ਮੁਕਤੀ, ਜੇ ਅੰਬਾਨੀ ਤੇ ਅਡਾਨੀਆਂ ਦਾ ਪੰਦਰਾਂ ਲੱਖ ਕਰੋੜ ਰੁਪਈਆ ਮਾਫ ਕੀਤਾ ਜਾ ਸਕਦਾ, ਤੇ
ਤੇ ਕਿਹਨਾਂ ਦੀ ਅਗਵਾਈ ਜਾਊਗਾ ਜਥਾ ਜਿਹੜਾ ਜਾਊਗਾ ਪੱਚੀ ਨੂੰ?
ਪੱਚੀ ਨੂੰ ਜਿਹੜਾ ਉਹ ਭਾਰਤੀ ਕਿਸਾਨ ਯੂਨੀਅਨ ਦੁਆਬਾ ਦਾ, ਯਾਨੀ ਕਿ ਸਾਡਾ ਜਥਾ, ਸਾਡੀ ਜਥੇਬੰਦੀ ਦਾ ਜਥਾ ਹੈ, ਉਹ ਉਹਦੀ ਡਿਊਟੀ ਹੈ। ਔਰ ਮੇਰੇ ਨਾਲ ਬਲਵੰਤ ਸਿੰਘ ਬਹਿਰਾਮ ਕੇ ਜਿਹੜੇ ਸਟੇਟ ਦੇ ਆਗੂ ਲਾਏ ਨੇ। ਜਥੇ ਦੀ ਜਿਹੜੀ ਵਾਰੀ ਹੈ ਉਹ ਸਾਡੀ ਆ, ਭਾਰਤੀ ਕਿਸਾਨ ਯੂਨੀਅਨ ਦੁਆਬਾ ਦੀ, ਉਹ ਸਾਡਾ ਜਥਾ ਹੀ ਜਾਏਗਾ।
ਪੰਚਾਇਤ ਹੋ ਰਹੀ ਹੈ ਜੀ ਸ਼ੰਭੂ ਬਾਰਡਰ ਦੇ ਉੱਪਰ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦੀ ਜਿਹੜੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਸ ਮੋਰਚੇ ਨੂੰ ਇੱਕ ਸਾਲ ਪੂਰਾ ਹੋਣ ਤੇ ਸ਼ੰਭੂ ਬਾਰਡਰ ਦੇ ਉੱਪਰ ਕਿਸਾਨ ਮਹਾਂ ਪੰਚਾਇਤ ਕੀਤੀ ਜਾ ਰਹੀ ਹੈ, ਜਿੰਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਅਲੱਗ-ਅਲੱਗ ਜਥੇਬੰਦੀਆਂ ਵੱਲੋਂ ਭਰਵੇਂ ਕਾਫਲੇ ਜਿਹੜੇ ਨੇ ਉਹ ਸ਼ੰਭੂ ਬਾਰਡਰ ਦੀ ਇਸ ਮੰਚ ਦੇ ਉੱਪਰ ਪਹੁੰਚ ਰਹੇ ਨੇ ਔਰ ਪੰਡਾਲ ਦੇਖੋ ਕਿੱਥੋਂ ਤੱਕ ਜਿਹੜਾ ਉਹ ਭਰਿਆ ਜਾ ਰਿਹਾ ਹੈਗਾ।
ਬਹੁਤ ਬਹੁਤ ਧੰਨਵਾਦ ਸਾਰੇ ਆਗੂ ਸਾਹਿਬਾਨਾਂ ਦਾ, ਮੰਚ ਦੀ ਸੇਵਾ ਨਿਭਾਉਣ ਦਾ ਮੈਨੂੰ ਮੌਕਾ ਦਿੱਤਾ। ਸੋ ਲਓ ਜੀ, ਹੁਣ ਸਾਰੇ ਜਾਣੇ ਆਪਾਂ ਬਿਰਤੀਆਂ ਇਕਾਗਰ ਕਰ ਲਈਏ। ਸਮਾਂ ਜਿਹੜਾ, ਕਿਉਂਕਿ ਸੰਗਤ ਨੇ ਪਹੁੰਚਣਾ ਤੇ ਸੰਗਤ ਨੇ ਮੁੜਨਾ, ਇਹ ਚੀਜ਼ ਆ ਜਿਹੜੀ ਸਮੇਂ ਨੂੰ ਗਾਈਡ ਕਰ ਦਿੰਦੀ ਆ ਵੀ ਅਸੀਂ ਹਰ ਬੁਲਾਰੇ ਨੂੰ ਇੱਥੋਂ ਟਾਈਮ ਦੇਣਾ, ਕਿਸੇ ਨੂੰ ਅਸੀਂ ਟਾਈਮ ਦਿੱਤੇ ਬਿਨਾਂ ਮੋੜਨਾ ਨਹੀਂ, ਕਿਸੇ ਜਥੇਬੰਦੀ ਦਾ ਵੀ ਆਗੂ ਅਸੀਂ ਬੁਲਾਏ ਬਿਨਾਂ ਨਹੀਂ ਛੱਡਣਾ।
ਅੱਜ ਇਸ ਮੰਚ ਤੋਂ ਕਈ ਨਵੇਂ ਐਲਾਨ ਵੀ ਕੀਤੇ ਜਾਣਗੇ ਔਰ ਲੇਖਾ ਜੋਖਾ ਹੋਵੇਗਾ ਇੱਕ ਸਾਲ ਦਾ, ਮੋਰਚੇ ਨੇ ਗਵਾਇਆ ਕੀ ਆ ਔਰ ਮੋਰਚੇ ਨੇ ਪਾਇਆ ਕੀ ਆ।
ਸੋ ਇਸ ਕਰਕੇ ਮੈਂ ਸ਼ੁਰੂ ਹੀ ਬੇਨਤੀ ਕਰਦਾ ਕਿ ਸਮਾਂ ਥੋੜਾ ਥੋੜਾ ਦੇ ਸਕਾਂਗੇ, ਪਰ ਸਾਰੇ ਜਣਿਆਂ ਨੇ ਬੈਠ ਕੇ ਪੰਡਾਲ ਦੇ ਅੰਦਰ ਧਿਆਨ ਦੇ ਨਾਲ ਸਾਰੀ ਗੱਲਬਾਤ ਸੁਣਨੀ ਆ।
ਜਿਸ ਤਰ੍ਹਾਂ ਸਾਡੇ ਚਾਰ ਸੌ ਚੌਂਤੀ ਕਿਸਾਨ ਜਿਹੜੇ ਨੇ ਉਹ ਤੇਰਾਂ ਤੋਂ ਇੱਕੀ ਔਰ ਤਿੰਨ ਜਿਹੜੇ ਜਥੇ ਭੇਜੇ ਨੇ ਉਹਨਾਂ ਦੇ ਵਿੱਚ ਫੱਟੜ ਹੋਏ ਔਰ ਬਿਆਲੀ ਦੇ ਕਰੀਬ ਕਿਸਾਨ ਜਿਹੜੇ ਨੇ ਉਹ ਸਾਡੇ ਇਸ ਮੋਰਚੇ ਦੇ ਪ੍ਰਤੀ ਖਨੌਰੀ, ਰਤਨਪੁਰ ਔਰ ਸ਼ੰਭੂ ਬਾਰਡਰ ਤੇ ਸ਼ਹੀਦ ਹੋ ਚੁੱਕੇ ਨੇ, ਜਿਨ੍ਹਾਂ ਵਿੱਚ ਸ਼ੁਭਕਰਨ ਜਿਹੜਾ ਉਹ ਨੌਜਵਾਨ ਸ਼ਹੀਦ ਉਹ ਵੀ ਹੋਇਆ।
ਘੋਰ ਆ ਜਿਹੜਾ ਉਹ ਇਸ ਵੇਲੇ ਆਪਣਾ ਸਿਖਰਾਂ ਤੇ ਆ। ਕੱਲ ਨੂੰ ਸਰਕਾਰ ਨਾਲ ਕੋਈ ਗੱਲਬਾਤ ਹੋਣੀ ਹੈ ਤੇ ਉਹ ਆਪਾਂ ਅੱਜ ਸਾਰਾ ਦਿਨ ਚਰਚਾ ਕਰਾਂਗੇ ਕਿ ਆਪਣਾ ਘੋਰ ਕਿੱਥੇ ਆ, ਸਾਥ ਕੀ ਕੀਤਾ ਤੇ ਕੀ ਨਹੀਂ ਕੀਤਾ।
ਔਰ ਇਸੇ ਤਰ੍ਹਾਂ ਜੇ ਮੋਰਚਾ ਲੱਗਾ ਸੀ ਤੇ ਪਿਛਲੀਆਂ ਜਿਹੜੀਆਂ ਸਰਕਾਰ ਨੇ, ਪੰਜਾਬ ਸਰਕਾਰ ਨੇ, ਕੇਂਦਰ ਸਰਕਾਰ ਨੇ ਆਪਸ ਵਿੱਚ ਮਿਲੀ ਭੁਗਤ ਕਰਕੇ ਛੱਬੀ ਮੰਡੀਆਂ ਕਣਕ ਦੀ ਫਸਲ ਦੇ ਸਮੇਂ ਜਿਹੜੀਆਂ ਖਤਮ ਕੀਤੀਆਂ ਸੀ ਉਹਨਾਂ ਨੂੰ ਬਹਾਲ ਕਰਾਇਆ ਇਸ ਮੋਰਚੇ ਨੇ।
ਸੋ ਮੈਂ ਸਭ ਤੋਂ ਪਹਿਲੇ ਬੁਲਾਰੇ ਕੇਸਰੀ ਸਿੰਘ, ਭਾਰਤੀ ਕਿਸਾਨ ਯੂਨੀਅਨ ਸ਼ਹੀਦ ਭਗਤ ਸਿੰਘ ਹਰਿਆਣਾ ਤੋਂ, ਉਹਨਾਂ ਨੂੰ ਬੇਨਤੀ ਕਰਦੀ ਹੈ ਕਿ ਉਹ ਸਟੇਜ ਤੇ ਆ ਜਾਣ।
ਔਰ ਦੂਜਾ, ਜਦੋਂ ਪਿੱਛੇ ਝੋਨਾ ਵੇਚਿਆ ਔਰ ਝੋਨੇ ਦੇ ਵਿੱਚ ਜਿਹੜੀ ਬੜੀ ਵੱਡੀ ਦਿੱਕਤ ਆ ਰਹੀ ਸੀ ਉਸ ਨੂੰ ਜੇ ਝੋਨੇ ਨੂੰ ਵੇਚਣ ਵਾਸਤੇ ਬਹਾਲ ਕਰਾਇਆ ਤੇ ਉਹ ਇਸ ਮੋਰਚੇ ਨੇ ਬਹੁਤ ਸਾਰੀਆਂ ਜਿਹੜੀਆਂ ਇਹ ਇਹ ਕਿਸਾਨ ਮੋਰਚੇ, ਕਿਸਾਨ ਮਜ਼ਦੂਰ ਮੋਰਚਾ ਔਰ ਨਾਨ ਪੋਲੀਟੀਕਲ ਜਿਹੜਾ ਸੰਯੁਕਤ ਕਿਸਾਨ ਮੋਰਚਾ ਹੈਗਾ, ਉਹਨਾਂ ਵੱਲੋਂ ਇਹ ਜਿਹੜੇ ਸਾਰੇ ਫੈਸਲੇ ਲਏ ਗਏ ਨੇ ਉਹਨਾਂ ਦੇ ਵਿੱਚ ਬੜੀਆਂ ਵੱਡੀਆਂ ਕਾਮਯਾਬੀਆਂ ਜਿਹੜੀਆਂ ਨੇ ਉਹ ਕੀਤੀਆਂ ਨੇ ਹੁਣ ਤੱਕ।
ਇਸ ਤੋਂ ਬਾਅਦ ਜੰਗ ਸਿੰਘ ਪਟੇੜੀ, ਬੀਕੇਯੂ ਪਟੇੜੀ, ਉਹ ਵੀ ਨੇੜੇ ਆ ਜਾਣ। ਜੰਗ ਸਿੰਘ ਪਟੇੜੀ ਜੀ, ਜਿੱਥੇ ਵੀ ਮੇਰੀ ਆਵਾਜ਼ ਸੁਣ ਰਹੇ ਆ, ਜੰਗ ਸਿੰਘ ਪਟੇੜੀ।
ਅਹ ਪ੍ਰਧਾਨ ਸਾਹਿਬ, ਏਕਤਾ ਬਾਰੇ ਅਹ ਕੋਈ ਬਣ ਬਣ ਰਹੀ ਹੈ ਗੱਲਬਾਤ ਜੀ?
ਆਹ ਦੇਖੋ, ਜਿਸ ਤਰ੍ਹਾਂ ਕੱਲ੍ਹ ਨੂੰ ਸਰਕਾਰ ਦੇ ਨਾਲ ਮੀਟਿੰਗ ਹੈਗੀ ਆ ਔਰ ਕੱਲ੍ਹ ਹੀ ਬਾਰਾਂ ਤਰੀਕ ਨੂੰ ਜਿਹੜਾ ਉਹ ਤੁਹਾਡੇ ਸਾਹਮਣੇ ਦੋਨਾਂ ਫੋਰਮਾਂ ਦੀ ਮੀਟਿੰਗ ਹੋਈ ਸੀਗੀ, ਕਿਸਾਨ ਮਜ਼ਦੂਰ ਮੋਰਚਾ ਔਰ ਐਸਕੇਐਮ, ਉਹਦੇ ਵਿੱਚ ਕਾਫੀ ਨੇੜੇ ਜਿਹੜਾ ਉਹ ਸਾਡੀ ਗੱਲਬਾਤ ਤੈਅ ਹੋ
ਕਿਸੇ ਨਾਲ ਲੱਗੀ ਜੀ ਕਿਤੇ?
ਆਓ ਜੀ, ਜੰਗ ਸਿੰਘ ਪਟੇੜੀ,
ਜਾਏਗੀ ਤੇ ਅਗਲੀ ਮੀਟਿੰਗ ਦੇ ਉੱਪਰ ਵੀ ਅਸੀਂ ਪੂਰਨ ਏਕਤਾ ਚਾਹੁੰਦੇ ਹਾਂ। ਅਸੀਂ ਏਕਤਾ ਵੱਲ ਕਦਮ ਵਧਾ ਰਹੇ ਹਾਂ। ਅਸੀਂ ਚਾਹੁੰਦੇ ਹਾਂ ਵੀ ਇਕੱਠੇ ਹੋ ਕੇ ਇਸ ਸੰਘਰਸ਼ ਨੂੰ ਲੜਿਆ ਜਾਵੇ ਤਾਂ ਕਰਕੇ ਇਸ ਮੋਰਚੇ ਦੀ ਜਿੱਤ ਹੋ ਸਕੇ।
ਜੰਗ ਸਿੰਘ ਪਟੇੜੀ ਸਟੇਜ ਤੇ ਆ ਜਾਣ ਜੀ।
ਚੌਦਾਂ ਦੀ ਜਿਹੜੀ ਮੀਟਿੰਗ ਹੈ ਸਰਕਾਰ ਨਾਲ, ਉਹਦੇ ਪ੍ਰਤੀ ਤੁਹਾਡੇ ਕੀ ਵਿਚਾਰ ਹੈ ਜੀ?
ਇਸ ਤੋਂ ਬਾਅਦ ਬਲਵੰਤ ਸਿੰਘ ਗਿੱਲ, ਉਹ ਤਿਆਰ ਰਹਿਣ।
ਦੇਖੋ, ਚੌਦਾਂ ਦੀ ਮੀਟਿੰਗ ਦੇ ਵਿੱਚ ਦੋਨਾਂ ਫੋਰਮਾਂ ਵੱਲੋਂ ਸਾਰੇ ਸਾਰੇ ਆਗੂ ਜਿਹੜੇ ਨੇ ਉਸ ਮੀਟਿੰਗ ਦੇ ਵਿੱਚ ਪਹੁੰਚ ਰਹੇ ਨੇ।
ਬਲਵੰਤ ਸਿੰਘ ਗਿੱਲ।
ਜਿਸ ਤਰ੍ਹਾਂ ਦਿੱਲੀ ਮੀਟਿੰਗਾਂ ਪਹਿਲਾਂ ਪਿਛਲੇ ਅੰਦੋਲਨ 'ਚ ਹੁੰਦੀਆਂ ਰਹੀਆਂ, ਉਸ ਤਰੀਕੇ ਦੇ ਨਾਲ ਅੱਗੇ ਦੇਖੋ ਸਰਕਾਰ ਦੇ ਕੇਂਦਰੀ ਮੰਤਰੀਆਂ ਦੇ ਨਾਲ ਕੀ ਚਰਚਾ ਹੁੰਦੀ ਹੈ, ਕਿਸ ਤਰ੍ਹਾਂ ਗੱਲਬਾਤ ਹੁੰਦੀ ਆ, ਉਹ ਅਗਲਾ ਵਿਸ਼ਾ ਹੈਗਾ।
ਮੇਰੇ ਸਤਿਕਾਰਯੋਗ, ਐਦਾਂ ਦਾ ਠਾਠਾਂ ਮਾਰਦਾ ਇਕੱਠ ਸਾਰੀਆਂ ਜਥੇਬੰਦੀਆਂ ਮੇਰੇ ਵੀਰ ਜਿੰਨੇ ਵੀ ਜਿੰਨੇ ਬੰਦੇ ਲਿਖਾਏ ਤੇ
ਜਦੋਂ ਅੰਦਰ ਗੱਲਬਾਤ ਤੈਅ ਹੋਵੇਗੀ ਤੁਹਾਨੂੰ ਦੱਸਾਂਗੇ। ਇਸ ਤੋਂ ਅਗਲਾ ਪ੍ਰੋਗਰਾਮ, ਜੇਕਰ ਸਰਕਾਰ ਕਿਸੇ ਵੀ ਗੱਲ ਤੇ ਨਹੀਂ ਆਉਂਦੀ ਤੇ ਪੱਚੀ ਫਰਵਰੀ ਨੂੰ ਇੱਕ ਸੌ ਇੱਕ ਕਿਸਾਨਾਂ ਦਾ ਜਥਾ ਜਿਹੜਾ ਉਹ ਦਿੱਲੀ ਵੱਲ ਨੂੰ ਅੱਗੇ ਕੂਚ ਇਸੇ ਬਾਰਡਰ ਸ਼ੰਭੂ ਤੋਂ ਕਰੇਗਾ।
ਉਹਨਾਂ ਦਾ ਠਾਠਾਂ ਮਾਰਦਾ ਇਕੱਠ, ਉਹਦੇ ਸੰਬੰਧ ਦੇ ਵਿੱਚ ਅੱਜ ਪੂਰਾ ਇੱਕ ਸਾਲ ਹੋ ਗਿਆ।